ਦੇਰੀ ਹੋਈ ਹੈ, ਜਿਹੜੇ ਆਲਾ ਅਫਸਰਾਂ ਨੇ, ਜਾਂ ਤੇ ਉਹਨਾਂ ਦੀ ਟ੍ਰੇਨਿੰਗ ਵਿੱਚ ਕਮੀ ਹੈ, ਜਾਂ ਉਹਨਾਂ ਦੇ ਤਜਰਬੇ ਵਿੱਚ ਕਮੀ ਹੈ, ਜਾਂ ਉਹਨਾਂ ਦੀ ਲਾਪਰਵਾਹੀ ਹੈ। ਲੇਕਿਨ ਜੋ ਵੀ ਹੈ, ਜੇ ਜ਼ਿੰਮੇਵਾਰੀ ਫਿਕਸ ਹੋਵੇਗੀ ਤੇ ਤਦੇ ਅੱਗੇ ਵਾਸਤੇ ਇੱਕ ਮਿਸਾਲ ਕਾਇਮ ਹੋਵੇਗੀ, ਕਿਉਂਕਿ ਇਹ ਮਾਮੂਲੀ ਗੱਲ ਨਹੀਂ ਹੈ ਜਿੱਥੇ ਲੋਕਾਂ ਦੀ ਜਾਨ ਦਾ ਮਸਲਾ ਹੈ। ਔਰ ਅਸ਼ਵਨੀ ਜੀ ਨੇ ਕਿਹਾ ਕਿ ਅਸੈਂਬਲੀ ਵਿੱਚ ਵੀ ਇਹ ਇਸ਼ੂ ਉਠਾਇਆ ਜਾਵੇਗਾ। ਔਰ ਮੋਦੀ ਜੀ ਬਜ਼ਾਤੇ ਖੁਦ ਪੰਜਾਬ ਤੇ ਨਜ਼ਰ ਰੱਖੇ ਹੋਏ ਨੇ। ਉਸ ਦਿਨ ਆਏ ਸਨ ਸੁਜਾਨਪੁਰ ਦੇ ਕੁਝ ਲੋਕੀ, ਉਹਨਾਂ ਨੂੰ ਮਿਲੇ। ਉਹਦੇ ਬਾਅਦ ਮੈਂ, ਦਿਨੇਸ਼ ਜੀ, ਅਸੀਂ ਵੀ ਗਏ, ਉਹਨਾਂ ਲੋਕਾਂ ਨੂੰ ਮਿਲ ਕੇ ਆਏ ਹਾਂ। ਉੱਥੇ ਰੁੜ੍ਹ ਗਈਆਂ ਸੀਗੀਆਂ BSF ਦੀਆਂ ਪੋਸਟਾਂ ਤੇ ਉੱਥੇ ਇਹ ਸੁਝਾਅ ਆਇਆ ਕਿ ਅਗਲੀ ਵਾਰੀ ਉੱਥੇ ਇੱਕ ਪੁਲ ਬਣਾਇਆ ਜਾਵੇ ਤੇ BSF ਦੀ ਪੋਸਟ ਪੁਲ ਦੇ ਉੱਤੇ ਬਣਾਈ ਜਾਵੇ, ਤਾਂ ਕਿ ਉਚਾਈ ਤੇ ਰਵੇ। ਪਹਿਲਾਂ, ਅੱਛਾ, ਉੱਥੇ ਵੀ ਕੁਤਾਹੀ ਹੋਈ ਸੀ। ਉਹਨਾਂ ਨੇ ਕੀ ਕੀਤਾ ਸੀ ਕਿ ਥੱਲੇ ਉਹ ਪਾਈਪਾਂ ਪਾਈ ਸੀ, ਪਾਈਪਾਂ ਬਲਾਕ ਹੋ ਗਈ ਸੀ, ਜਿੱਥੇ ਆਏ ਪਾਣੀ ਆਇਆ ਤਾਂ ਸਾਰਾ ਪਾਣੀ ਪਿੱਛੇ ਆ ਗਿਆ, ਬੈਕ ਵਾਟਰ ਹੋ ਗਿਆ ਤੇ ਸਾਰਾ ਸਾਰਾ ਸੁਜਾਨਪੁਰ ਡੁੱਬ ਗਿਆ। ਹੁਣ ਅਸੀਂ ਨਵੇਂ ਸਿਰੇ ਜਿਸਲੇ ਬਣੇਗਾ, ਪੁਲ ਬਣੇਗਾ, ਥੱਲੇ ਫਲੱਡ ਗੇਟ ਹੋਣਗੇ। ਸੋ ਮੈਂ ਕਹਿਣ ਦਾ ਮੁਰਾਦ ਇਹ ਹੈ ਮੁਖਤਸਰ ਕਿ ਇੱਕ ਤੇ ਤਕਨੀਕੀ ਤੌਰ ਤੇ ਵੀ ਇਹਦੀ ਮਾਡਰਨਾਈਜੇਸ਼ਨ ਕਰਨੀ ਪੈਣੀ ਹੈ ਔਰ ਜਿਹੜੇ ਅਫਸਰਾਨ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਵੀ ਮੁਨਾਸਬ ਕਾਰਵਾਈ ਹੋਵੇ ਤਾਂ ਕਿ ਅੱਗੇ ਵਾਸਤੇ ਇੱਕ ਮਿਸਾਲ ਕਾਇਮ ਰਵੇ ਔਰ ਇਸ ਤਰੀਕੇ ਦਾ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰਨ ਦੀ ਕੋਈ ਜ਼ਰੂਰਤ ਨਾ।
ਸਰ, ਤਿੰਨ ਅਧਿਕਾਰੀ ਜਿਹੜੇ ਸਸਪੈਂਡ ਕੀਤੇ ਗਏ ਨੇ, ਕਿਆ ਤੁਹਾਨੂੰ ਨਹੀਂ ਲੱਗਦਾ ਕਿ ਚੀਫ ਸੈਕਟਰੀ ਨੂੰ ਵੀ?
ਤੱਕੋ, ਗੱਲ ਇਹ ਵੇ ਕਿ ਇਹ ਜਿਹੜੇ ਤਿੰਨ ਕੀਤੇ ਨੇ, ਇਹ ਬੜੇ ਛੋਟੇ ਮੁਲਾਜ਼ਮ। ਹੁਣ ਤੁਸੀਂ ਗੇਟ ਖੋਲ੍ਹਣ ਵਾਲੇ ਨੂੰ ਕਰਤਾ ਸਸਪੈਂਡ, ਉਹਦੇ ਵਿਚਾਰੇ ਦਾ ਕੀ ਕਸੂਰ ਹੈ?
ਸਰ, ਵੱਡੇ ਅਧਿਕਾਰੀਆਂ ਨੂੰ ਕਿਉਂ ਬਚਾਇਆ ਜਾ ਸਕਦਾ?
ਉਹ ਤੇ ਜਿਸ ਤਰ੍ਹਾਂ ਮੀਡੀਆ ਵਾਲੇ ਕਹਿੰਦੇ ਨੇ, ਸਕੇਪ ਗੋਟ ਬਣਾਇਆ ਗਿਆ। ਉਹ ਵਿਚਾਰੇ ਆ, ਸਾਡਾ ਉਹਨਾਂ ਨਾਲ ਵੀ ਮਿਲਣਾ ਹੋਇਆ ਹੈਗਾ। ਉਹ ਕਹਿੰਦੇ ਜੀ ਸਾਨੂੰ ਹੁਕਮ ਹੀ ਨਹੀਂ ਆਇਆ ਤੇ ਅਸੀਂ ਕਿਸ ਤਰ੍ਹਾਂ ਖੋਲ੍ਹਦੇ?
ਸਰ, ਫਿਰ ਇਹ ਮੇਨ
ਜ਼ਿੰਮੇਵਾਰੀ ਤੇ ਉਹਨਾਂ ਲੋਕਾਂ ਦੀ ਹੈ ਨਾ ਕਿ ਜਿਨ੍ਹਾਂ ਨੂੰ ਇਹ ਇਖਤਿਆਰ ਸੀ ਕਿ ਗੇਟ ਖੋਲ੍ਹਣ ਦਾ ਹੁਕਮ ਜਾਰੀ ਕਰ ਦੇਣ।
ਤੁਸੀਂ ਇੱਕ ਗੱਲ ਸਮਝੋ ਨਾ, ਜਤਿੰਦਰ ਸਿੰਘ ਜੀ ਮੰਤਰੀ ਨੇ।
ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ। ਇੱਕ ਮਿੰਟ।
ਇਹ ਤੀਸਰੀ ਵਾਰ ਪੰਜਾਬ ਦੇ ਪ੍ਰਤੀ ਮੋਦੀ ਸਾਹਿਬ ਕਿੰਨਾ ਪਿਆਰ ਕਰਦੇ ਨੇ, ਇਹ ਸਾਡੇ ਗੁਆਂਢੀ ਵੀ ਨੇ ਭਾਵੇਂ, ਲੇਕਿਨ ਤਿੰਨ ਵਾਰ ਪੰਜਾਬ ਦੇ ਲੋਕਾਂ ਦਾ ਹਾਲ ਪੁੱਛਣ ਲਈ, ਉਹਨਾਂ ਦੇ ਦੁੱਖ ਦਰਦ ਦੇ ਅੰਦਰ ਪੂਰੀ ਕੇਂਦਰ ਦੀ ਸਰਕਾਰ ਇਹ ਮੋਦੀ ਸਾਹਿਬ ਦੇ ਪ੍ਰਤੀਨਿਧੀ ਦੇ ਰੂਪ ਤੇ ਸਾਰਾ ਕੁਝ ਦੇਖਣ ਆਏ ਨੇ। ਔਰ ਮੈਂ ਬੜਾ ਸਿੱਧਾ ਇਹ ਗੱਲ ਕਹਿਣਾ, ਇਹ ਮੈਨ ਮੇਡ ਬਾੜ੍ਹ ਆਈ ਹੈ।
ਇਹ ਕੁਦਰਤ ਤੋਂ ਜ਼ਿਆਦਾ ਇਹਨਾਂ ਦੀ ਨਲਾਇਕੀ ਸਰਕਾਰ ਦੀ, ਇਹਨਾਂ ਦੇ ਵੱਡਾ ਅਫਸਰ ਜਿਹਨੂੰ ਇਹ ਬਚਾਉਣਾ ਚਾਹੁੰਦੇ ਨੇ। ਜਦੋਂ 523 ਮੀਟਰ ਪਾਣੀ ਆ ਗਿਆ ਸੀ, ਉਸ ਵੇਲੇ ਡੈਮ ਦੇ ਗੇਟ ਕਿਉਂ ਨਹੀਂ ਖੋਲ੍ਹੇ ਗਏ? ਥੋੜ੍ਹਾ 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 ਕਰਕੇ ਪਾਣੀ ਛੱਡਿਆ ਰਹਿੰਦਾ। ਉਹ ਜਿੱਥੇ ਜਾ ਕੇ ਮਿਲੀ ਆ ਅੱਗੇ ਸੁਜਾਨਪੁਰ ਰੁੜ੍ਹ ਗਿਆ ਰਾਵੀ ਨਾਲ, ਅੰਮ੍ਰਿਤਸਰ ਤੱਕ ਇਹ ਫਲੱਡ ਜਿਹੜਾ ਮਾਰ ਪਈ ਹੈ।
ਜੇ ਤੁਹਾਡੇ ਘਰ ਵਿੱਚ ਵੀ ਪਾਣੀ ਆਵੇ, ਜਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਪਾਣੀ ਆਉਣ ਲੱਗਿਆ ਹੈ, ਤੁਸੀਂ ਨਾਲੀ ਖੋਲ੍ਹ ਛੱਡਦੇ ਹੋ, ਖੋਲ੍ਹਦੇ ਕਿ ਨਹੀਂ ਖੋਲ੍ਹਦੇ? ਕੋਈ ਬਲਾਕੇਡ ਖੋਲ੍ਹ ਤੁਸੀਂ ਇੰਤਜ਼ਾਰ ਤੇ ਨਹੀਂ ਕਰਦੇ ਕਿ ਮੇਰਾ ਮਕਾਨ ਰੁੜ੍ਹਨ ਦੀ ਕਤਾਰ ਤੇ ਆਵੇ ਤੇ ਫਿਰ ਮੈਂ ਖੋਲ੍ਹਾਂਗਾ।
ਇਹਨਾਂ ਨੇ ਨਹੀਂ ਖੋਲ੍ਹੀ।
ਤੇ ਅਸੀਂ ਸਮਾਜ ਨੂੰ ਆਪਣਾ ਪਰਿਵਾਰ ਸਮਝ ਕੇ ਕੰਮ ਕਰਨਾ ਪੈਣਾ ਹੈ। ਇਹ ਨਹੀਂ ਹੈ ਕਿ ਲੋਕਾਂ ਦੀ ਜਾਨ ਦੀ ਕੀਮਤ ਹੀ ਕੋਈ ਨਹੀਂ ਤੇ ਅਧਿਕਾਰੀ ਸਿਰਫ ਆਪਣੀ ਮਹਿਫੂਜ਼ ਰੱਖਣ।
ਅਸ਼ਵਨੀ ਜੀ, ਇੱਕ ਚੀਜ਼, ਤੁਸੀਂ ਵੀ ਕਾਫੀ ਟਾਈਮ
ਔਰ ਇਹ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਇਹਦੇ ਲਈ ਪੂਰੀ ਤਰ੍ਹਾਂ ਦੋਸ਼ੀ ਹੈ। ਔਰ ਜਦੋਂ ਜਦੋਂ ਪੰਜਾਬ ਸਰਕਾਰ ਦੋਸ਼ੀ ਹੁੰਦੀ ਹੈ, ਜਦੋਂ ਜਦੋਂ ਪੰਜਾਬ ਸਰਕਾਰ ਕੋਲ ਪੰਜਾਬ ਦੇ ਲੋਕਾਂ ਦਾ ਜਵਾਬ ਨਹੀਂ ਹੁੰਦਾ, ਉਦੋਂ ਉਦੋਂ ਅਸੀਮ ਸਦਨ ਦਾ ਇਹ ਦੁਰਉਪਯੋਗ ਕਰਦੀ ਹੈ, ਉਹਦੀ ਆੜ 'ਚ ਛੁਪਦੀ ਹੈ। ਕੀ ਹੋਏਗਾ ਸਦਨ 'ਚ? ਗਾਲਾਂ, ਗਾਲੀ ਗਲੋਚ, ਦੋਸ਼ਾਰੋਪਣ। ਇਹਦੇ ਇਲਾਵਾ ਇਹ ਲੋਟਸ ਤੋਂ ਚਾਲੂ ਹੋ ਜਾਓ, ਪੰਜ ਸੈਸ਼ਨ ਇਹਨਾਂ ਨੇ ਇਦਾਂ ਦੇ ਬੁਲਾਏ ਸੀ, ਨਿਕਲਿਆ ਕੀ ਸਿੱਟਾ ਉਹਦਾ? ਜ਼ੀਰੋ। ਇਸ ਵੇਲੇ ਪੰਜਾਬ ਦੀ ਜਨਤਾ, ਇਹਨਾਂ ਜਿਸ ਵੇਲੇ ਸੇਵਾ ਕਰਨੀ ਚਾਹੀਦੀ ਸੀ, ਲੋਕਾਂ ਨਾਲ ਖੜ੍ਹਾ ਹੋਣਾ ਚਾਹੀਦਾ ਸੀ, ਇਹ ਉਸ ਵੇਲੇ ਜਾ ਕੇ ਆਪਣੀ ਰਾਜਨੀਤੀ 'ਚ ਪਏ ਨੇ। ਮੈਂ ਅੱਜ ਵੀ ਕਹਿੰਦਾ, ਇਹ ਰਾਜਨੀਤੀ ਦਾ ਨਹੀਂ, ਪੰਜਾਬੀਆਂ ਦੀ ਸੇਵਾ ਕਰਨ ਦਾ ਮੌਕਾ ਹੈ।